ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਅੱਜ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਤਲਬ ਕੀਤੇ ਸੁਖਬੀਰ ਸਿੰਘ ਬਾਦਲ ਸਮੇਤ ਹੋਰ ਜਿੰਨੇ ਵੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਦੇ ਜਿੰਨੇ ਕੈਬਨਿਟ ਮੰਤਰੀ ਰਹੇ ਅਕਾਲੀ ਦਲ ਦੇ, ਉਹਨਾਂ ਨੂੰ ਅਕਾਲ ਤਖਤ ਤੇ ਤਲਬ ਕਰਨ ਵਾਲੀ ਗੱਲ ਨਹੀਂ ਕਰਨੀ। ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਦੇ ਬਿਆਨਬਾਜ਼ੀ ਦੀ ਗੱਲ ਨਹੀਂ ਕਰਨੀ। ਸੁਖਬੀਰ ਸਿੰਘ ਬਾਦਲ ਭਾਵੇਂ ਸ਼ਾਂਤ ਨੇ, ਪਰ ਦੋਨਾਂ ਧਿਰਾਂ ਵੱਲੋਂ ਇੱਕ ਦੂਜੇ ਉੱਪਰ ਚਿੱਕੜ ਉਛਾਲੀ ਕੀਤੀ ਜਾ ਰਹੀ ਹੈ, ਆਪਾਂ ਉਹਦੀ ਗੱਲ ਨਹੀਂ ਕਰਨੀ। ਸਿਰਫ ਅੱਜ ਆਪਾਂ ਦੋ ਮੁੱਦਿਆਂ ਤੇ ਗੱਲ ਕਰਨੀ ਹੈ। ਪਹਿਲਾ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ, ਤੇ ਦੂਜਾ ਮੁੱਦਾ ਰਾਹੁਲ ਗਾਂਧੀ ਜਿਹੜੇ ਕਾਂਗਰਸੀ ਆਗੂ ਨੇ, ਉਹਨਾਂ ਦਾ ਵਾਸ਼ਿੰਗਟਨ ਅਮਰੀਕਾ ਵਿਖੇ ਕੀਤਾ ਗਿਆ ਭਾਸ਼ਣ। ਇਹਨਾਂ ਦੋ ਗੱਲਾਂ ਦਾ ਵਿਵਾਦ ਹੈ, ਆਪਾਂ ਉਸ ਤੇ ਗੱਲ ਕਰਨੀ ਹੈ, ਬੜੇ ਵਿਸਥਾਰ 'ਚ ਗੱਲ ਕਰਨੀ ਹੈ ਤੇ ਤੁਹਾਡੇ ਉਹ ਤੱਥ ਸਾਹਮਣੇ ਲਿਆਉਣੇ ਨੇ ਜਿਹੜੇ ਇਸ ਤੋਂ ਪਹਿਲਾਂ ਸ਼ਾਇਦ ਤੁਹਾਡੇ ਸਾਹਮਣੇ ਤੱਥ ਨਾ ਆਏ ਹੋਣ। ਸੋ ਧਿਆਨ ਨਾਲ ਸੁਣਨਾ, ਚੰਗੇ ਲੱਗਣ ਅਗਾਂਹ ਸ਼ੇਅਰ ਕਰ ਦੇਣਾ ਤਾਂ ਕਿ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਤੁਹਾਡੇ ਹੀ ਵੀਰਾਂ, ਭੈਣਾਂ ਤੇ ਬੱਚਿਆਂ ਦੇ ਗਿਆਨ 'ਚ ਵਾਧਾ ਹੋਵੇ ਕਿ ਕੀ ਕੁਝ ਹੁੰਦਾ ਰਿਹਾ ਪਿਛਲੇ ਸਮੇਂ 'ਚ। ਆਓ ਆਪਾਂ ਕੰਗਨਾ ਰਣੌਤ ਦੀ ਫਿਲਮ ਤੋਂ ਜਾਂ ਰਾਹੁਲ ਗਾਂਧੀ ਦੀ ਗੱਲ, ਉਹਨੇ ਕੀ ਕਿਹਾ ਰਾਹੁਲ ਗਾਂਧੀ ਨੇ। ਦੇਖੋ, ਮੈਂ ਨਾ ਰਾਹੁਲ ਗਾਂਧੀ ਦਾ ਸਪੋਰਟਰ ਹਾਂ, ਨਾ ਕਾਂਗਰਸ ਦਾ ਸਪੋਰਟਰ ਹਾਂ, ਨਾ ਮੇਰੀ ਕੋਈ ਭਾਜਪਾ ਨਾਲ, ਅਕਾਲੀ ਦਲ ਨਾਲ, ਆਮ ਆਦਮੀ ਪਾਰਟੀ ਨਾਲ, ਕਿਸੇ ਨਾਲ ਕੋਈ ਹਮਦਰਦੀ ਨਹੀਂ ਤੇ ਕੋਈ ਵਿਰੋਧ ਨਹੀਂ। ਮੈਂ ਗੈਰ ਸਿਆਸੀ ਹਾਂ, ਪਰ ਸਿਰਫ ਜਿੱਥੇ ਸਿੱਖ ਮੁੱਦਿਆਂ ਦੀ ਗੱਲ ਆ ਜਾਂਦੀ ਹੈ, ਪੰਥਕ ਗੱਲ ਆ ਜਾਂਦੀ ਹੈ, ਉਹਦੇ ਵਿੱਚ ਇੰਟਰਫੇਅਰ ਕਰਨਾ ਪੈਂਦਾ ਤੇ ਲੋਕਾਂ ਨੂੰ ਦਿਖਾਉਣਾ ਪੈਂਦਾ ਕਿ ਸਿੱਖ ਸ਼ਕਲਾਂ ਵਾਲੇ, ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਲੋਕਾਂ ਦਾ ਅੰਦਰੂਨੀ ਕਿਰਦਾਰ ਕੀ ਹੈ, ਦੋਗਲਾਪਣ ਕੀ ਹੈ, ਉਹ ਦੱਸਣਾ ਬਹੁਤ ਜ਼ਰੂਰੀ ਹੈ। ਪਹਿਲਾਂ ਆਜੋ ਆਪਾਂ ਰਾਹੁਲ ਗਾਂਧੀ ਦੀ ਗੱਲ ਕਰੀਏ। ਰਾਹੁਲ ਗਾਂਧੀ ਨੇ ਵਾਸ਼ਿੰਗਟਨ ਅਮਰੀਕਾ ਵਿੱਚ ਕਿਹਾ ਕਿ ਕੀ ਸਿੱਖਾਂ ਦੀ ਪੱਗ ਉੱਪਰ ਭਵਿੱਖ 'ਚ ਪਾਬੰਦੀ ਲੱਗ ਸਕਦੀ ਹੈ, ਕੜੇ ਉੱਪਰ ਪਾਬੰਦੀ ਲੱਗ ਸਕਦੀ ਹੈ, ਕੀ ਉਹ ਭਵਿੱਖ ਵਿੱਚ ਗੁਰਦੁਆਰਾ ਸਾਹਿਬ ਜਾ ਸਕਣਗੇ? ਇਹ ਨਾਰਮਲ ਗੱਲ ਹੈ ਤੇ ਸੱਚੀ ਘਟਨਾ ਹੈ ਜੇ ਉਹਦੇ ਮੂੰਹੋਂ ਨਿਕਲ ਗਿਆ। ਦੇਖੋ, ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਕਾਂਗਰਸ ਨੇ ਸਿੱਖਾਂ ਨਾਲ ਕੀ ਕੀਤਾ, ਪੰਜਾਬੀਆਂ ਨਾਲ ਕੀ ਕੀਤਾ, ਸਾਡੇ ਪਵਿੱਤਰ ਗੁਰਦੁਆਰਿਆਂ ਨਾਲ ਕੀ ਕੀਤਾ, ਅਕਤੂਬਰ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਨਵੰਬਰ ਦੇ ਪਹਿਲੇ ਹਫ਼ਤੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਉਸ ਬਦਲੇ ਕਾਂਗਰਸ ਨੂੰ ਦੋਸ਼ ਮੁਕਤ ਨਹੀਂ ਆਖਿਆ ਜਾ ਸਕਦਾ। ਪਰ ਜੇਕਰ ਕੋਈ ਪਾਰਟੀ, ਕਿਸੇ ਵੀ ਪਾਰਟੀ ਦਾ ਆਗੂ ਇਸ ਤਰ੍ਹਾਂ ਦੀ ਗੱਲ ਕਰਦਾ, ਉਹਦੀ ਪ੍ਰੋੜਤਾ ਜਾਂ ਵਿਰੋਧਤਾ ਕਰਨ ਦਾ ਸਾਡਾ ਫਰਜ਼ ਹੈ। ਕਿਉਂ? ਕਿਉਂਕਿ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ, ਲਿਖਣ ਤੇ ਬੋਲਣ ਦੀ ਆਜ਼ਾਦੀ, ਇਹ ਸਾਨੂੰ ਸੰਵਿਧਾਨਕ ਹੱਕ ਮਿਲਿਆ ਹੋਇਆ ਹੈ। ਸੋ ਅਸੀਂ ਆਪਣਾ ਪੱਖ ਰੱਖਾਂਗੇ। ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਲਿਆਉਣੀਆਂ ਨੇ, ਪਰ ਪਹਿਲਾਂ ਆਪਾਂ ਰਾਹੁਲ ਗਾਂਧੀ ਦੇ ਉਸ ਭਾਸ਼ਣ ਤੱਕ ਹੀ ਸੀਮਤ ਰਹਿਣਾ। ਉਹਦੇ ਬਾਰੇ ਬਹੁਤ ਵਧੀਆ ਇੱਕ ਪੰਥ ਦਰਦੀ ਨੇ ਸਿੱਖ ਚਿੰਤਕ, ਸਾਬਕਾ ਮੈਂਬਰ ਪਾਰਲੀਮੈਂਟ ਅਤਿੰਦਰਪਾਲ ਸਿੰਘ, ਉਹਨਾਂ ਦਾ ਮੈਂ ਭਾਸ਼ਣ ਸੁਣ ਰਿਹਾ ਸੀ। ਉਹ ਬਹੁਤ ਵਧੀਆ ਗੱਲ ਸਾਂਝੀ ਕਰ ਰਹੇ ਸੀ। ਕਹਿੰਦਾ ਜੇਕਰ ਅੱਜ ਹਰਦੀਪ ਸਿੰਘ ਪੁਰੀ ਭਾਜਪਾ ਆਗੂ, ਹਰਮੀਤ ਸਿੰਘ ਕਾਲਕਾ ਭਾਜਪਾ ਆਗੂ ਭਾਵੇਂ ਨਹੀਂ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਪਰ ਉਹ ਭਾਜਪਾ ਦੇ ਪ੍ਰਭਾਵ ਹੇਠ ਨੇ। ਮਨਜਿੰਦਰ ਸਿੰਘ ਸਿਰਸਾ ਭਾਜਪਾ ਆਗੂ, ਆਰਪੀ ਸਿੰਘ ਭਾਜਪਾ ਆਗੂ, ਉਹਨਾਂ ਦੀ ਅਗਵਾਈ ਦੇ ਵਿੱਚ ਜੇਕਰ ਰਾਹੁਲ ਗਾਂਧੀ ਦੀ ਰਿਹਾਇਸ਼ ਦੇ ਮੂਹਰੇ ਪ੍ਰਦਰਸ਼ਨ ਕੀਤਾ ਗਿਆ ਕਿ ਰਾਹੁਲ ਗਾਂਧੀ ਨੇ ਇਹ ਗੱਲਾਂ ਕਿਉਂ ਕੀਤੀਆਂ, ਤਾਂ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਰਾਹੁਲ ਗਾਂਧੀ ਦੀਆਂ ਇਹਨਾਂ ਗੱਲਾਂ ਦਾ ਸਿੱਖ ਭਾਵਨਾਵਾਂ ਨਾਲ ਕਿੰਨਾ ਕੁ ਸਰੋਕਾਰ ਹੈ, ਉਹ ਤੁਹਾਡੇ ਸਾਹਮਣੇ ਲਿਆਉਣਾ ਹੈ। ਪਹਿਲੀ ਗੱਲ ਸੁਣੋ, ਅਤਿੰਦਰਪਾਲ ਸਿੰਘ ਕਹਿੰਦੇ ਨੇ, ਕਹਿੰਦੇ ਸੁਣ ਲਓ ਭਾਜਪਾਈਓ ਅੱਖਾਂ ਖੋਲ ਕੇ, ਤੁਸੀਂ ਸਿੱਖ ਸ਼ਕਲਾਂ ਵਾਲੇ ਹੋ ਤਾਂ ਭੁਲੇਖਾ ਪਾਓ ਬਿਆਨਬਾਜ਼ੀ ਨਾ ਕਰੋ, ਦੋਗਲਾਪਣ ਨਾ ਦਿਖਾਓ। ਕਹਿੰਦਾ ਮੈਂ ਖੁਦ ਦਿੱਲੀ ਮੈਟਰੋ ਦੇ ਵਿੱਚ ਸਫ਼ਰ ਕਰ ਰਿਹਾ ਸੀ, ਮੇਰੀ ਕਿਰਪਾਨ ਦੇਖ ਕੇ ਉਹਨਾਂ ਨੇ ਰੋਕ ਲਿਆ ਤੇ ਕਿਰਪਾਨ ਉਤਾਰਨ ਬਾਰੇ ਕਹਿ ਦਿੱਤਾ। ਕਹਿੰਦਾ ਜਦੋਂ ਮੈਂ ਆਪਦੀ ਆਇਡੈਂਟੀਟੀ ਦੱਸੀ ਕਿ ਮੈਂ ਸਾਬਕਾ ਮੈਂਬਰ ਪਾਰਲੀਮੈਂਟ ਹਾਂ, ਤਾਂ ਉਹਨਾਂ ਦਾ ਜਿਹੜਾ ਸੀਨੀਅਰ ਆਗੂ ਸੀ ਉਹ ਕਹਿੰਦਾ ਜਾਣ ਦਿਓ ਇਹਨਾਂ ਨੂੰ, ਜਾਣ ਦਿਓ, ਕੱਲੇ ਮੈਨੂੰ ਜਾਣ ਦਿਓ। ਇਹਦਾ ਮਤਲਬ ਸਿੱਖ ਸੂਰਤ ਵਾਲਿਆਂ ਨਾਲ ਵਿਤਕਰਾ ਜਾਰੀ ਰਹੂਗਾ। ਬਹੁਤ ਸਾਰੀਆਂ ਥਾਵਾਂ ਤੇ ਇਮਤਿਹਾਨਾਂ ਦੇ ਵਿੱਚ ਸਿੱਖ ਵਿਦਿਆਰਥੀਆਂ ਨੂੰ ਇਸ ਗੱਲ ਤੋਂ ਬੈਠਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ, ਕਹਿੰਦੇ ਤੁਹਾਡੇ ਕੜਾ ਪਾਇਆ, ਤੁਹਾਡੇ ਕਿਰਪਾਨ ਪਾਈ ਹੈ, ਸਾਡਾ ਨਿਆਰਾਪਣ ਖਤਮ ਕੀਤਾ ਜਾ ਰਿਹਾ ਹੈ, ਸਿੱਖ ਨਸਲਕੁਸ਼ੀ ਕੀਤੀ ਜਾ ਰਹੀ ਹੈ। ਦਿੱਲੀ ਜਾਂ ਜੈਪੁਰ ਦੇ ਵਿੱਚ ਇਮਤਿਹਾਨਾਂ 'ਚ ਬੈਠਣ ਤੋਂ ਰੋਕਿਆ ਗਿਆ, ਇਹ ਗੱਲਾਂ ਸਾਰਿਆਂ ਦੇ ਸਾਹਮਣੇ ਨੇ। ਸਿੱਖਾਂ ਨਾਲ ਬੇਇਨਸਾਫੀ ਤੇ ਗਦਾਰੀ ਹੁੰਦੀ ਰਹੀ, ਸਾਰਾ ਕੁਝ ਸਾਹਮਣੇ ਹੈ। ਇਹ ਗੱਲ ਵੱਖਰੀ ਹੈ ਕਿ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਮੇਤ ਸਮੂਹ ਅਹੁਦੇਦਾਰ, ਬਾਦਲ ਦਲ ਦੇ ਸੁਪਰੀਮੋ ਸਮੇਤ ਜਿੰਨੇ ਵੀ ਆਗੂ ਨੇ, ਉਹ ਅਖਬਾਰੀ ਬਿਆਨਬਾਜ਼ੀ ਤੱਕ ਸੀਮਤ ਰਹਿ ਜਾਂਦੇ ਨੇ, ਪਰ ਇਸ ਤੋਂ ਅਗਾਂਹ ਨਹੀਂ ਵਧਦੇ। ਬਹੁਤ ਸਾਰੇ ਸਿੱਖ ਚਿੰਤਕ, ਬਹੁਤ ਸਾਰੇ ਪੰਥਕ ਵਿਦਵਾਨ, ਬਹੁਤ ਸਾਰੇ ਪੰਥ ਦਰਦੀ ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ 'ਚ ਸ਼ਾਮਲ ਨੇ, ਉਹਨਾਂ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ, ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤਾਂ ਉਹ ਸਾਹਮਣੇ ਲਿਆਉਂਦੇ ਨੇ। ਆਓ ਹੁਣ ਤੁਹਾਡੇ ਸਾਹਮਣੇ ਮੈਂ ਇੱਕ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਤਖਤ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਨੇ, ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਰਹੇ ਨੇ, ਉਹ ਕਹਿੰਦੇ ਨੇ ਇੱਕ ਜਗ੍ਹਾ ਤੇ ਜਦੋਂ ਇੱਕ ਸਿੱਖ ਵਿਦਿਆਰਥੀ ਨੂੰ ਇਮਤਿਹਾਨ 'ਚ ਬੈਠਣ ਤੋਂ ਰੋਕ ਦਿੱਤਾ ਗਿਆ ਤਾਂ ਉਹਨੇ ਵਿਰੋਧ ਕੀਤਾ, ਇਤਰਾਜ਼ ਕੀਤਾ। ਉਹ ਇਤਰਾਜ਼ ਦਾ ਕੀ ਉਹਨੂੰ ਸਜ਼ਾ ਦਿੱਤੀ ਗਈ? ਦੇਸ਼ ਧਰੋਹ ਦਾ ਮਾਮਲਾ ਉਹਦੇ ਤੇ ਦਰਜ ਕਰ ਦਿੱਤਾ ਗਿਆ। ਤੁਸੀਂ ਸੋਸ਼ਲ ਮੀਡੀਆ ਤੇ ਸਰਚ ਮਾਰੋ, ਗਿਆਨੀ ਹਰਪ੍ਰੀਤ ਸਿੰਘ ਦਾ ਤਾਜ਼ਾ ਭਾਸ਼ਣ ਸੁਣੋ। ਉਹ ਅਜੇ ਦੋ ਦਿਨ ਪਹਿਲਾਂ ਹਰਿਆਣਾ ਦੇ ਸਿੱਖਾਂ ਵੱਲੋਂ ਬੁਲਾਈ ਇੱਕ ਇਕੱਤਰਤਾ ਵਿੱਚ ਬੋਲ ਰਹੇ ਸਨ ਤੇ ਇਹ ਬਹੁਤ ਵਾਇਰਲ ਹੋ ਰਿਹਾ। ਇਸ ਤੋਂ ਇਲਾਵਾ ਆਜੋ ਆਪਾਂ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਅਸਾਮ ਦੇ ਵਿੱਚ ਸਿੱਖ ਕਲੋਨੀ ਉਜਾੜ ਦਿੱਤੀ ਗਈ, ਗੁਰਦੁਆਰਾ ਸਾਹਿਬ ਦੀ ਹੋਂਦ ਖਤਮ ਕਰ ਦਿੱਤੀ ਗਈ, ਗੁਰਦੁਆਰਾ ਪ੍ਰਬੰਧਕ ਕਮੇਟੀ ਅਸਾਮ, ਉਹਦੇ ਉੱਪਰ ਵੀ ਕਬਜ਼ਾ ਕਰ ਲਿਆ ਗਿਆ। ਜੂਨ ਚੁਰਾਸੀ ਦੇ ਘੱਲੂਘਾਰੇ ਲਈ ਇਕੱਲੀ ਇੰਦਰਾ ਗਾਂਧੀ ਦੋਸ਼ੀ ਨਹੀਂ ਗਿਣੀ ਗਈ, ਬਲਕਿ ਭਾਜਪਾ ਦੇ ਪ੍ਰਮੁੱਖ ਆਗੂ ਵੀ ਬਰਾਬਰ ਜ਼ਿੰਮੇਵਾਰ ਸਨ, ਇਹ ਉਹਨਾਂ ਨੇ ਆਪ ਮੰਨਿਆ। ਲਾਲ ਕ੍ਰਿਸ਼ਨ ਅਡਵਾਨੀ ਦੀ ਪੁਸਤਕ ਹੈ ਮੇਰੀ ਜ਼ਿੰਦਗੀ ਮੇਰਾ ਦੇਸ਼, ਮਾਈ ਕੰਟਰੀ ਮਾਈ ਲਾਈਫ, ਮੇਰਾ ਦੇਸ਼ ਮੇਰੀ ਜ਼ਿੰਦਗੀ। ਉਹਦੇ ਚੋਂ ਖੁਦ ਮੰਨਦੇ ਨੇ ਕਿ ਇੰਦਰਾ ਗਾਂਧੀ ਜੁਰਤ ਨਹੀਂ ਸੀ ਕਰ ਰਹੀ ਤੇ ਅਸੀਂ ਉਹਨੂੰ ਬਲੂ ਸਟਾਰ ਆਪਰੇਸ਼ਨ ਕਰਨ ਲਈ ਮਜਬੂਰ ਕੀਤਾ ਸੀ। ਸੋ ਆਜੋ, ਅਰੁਣਾਚਲ ਪ੍ਰਦੇਸ਼ ਵਿਖੇ ਗੁਰਦੁਆਰਾ ਸਾਹਿਬ ਦੀ ਹੋਂਦ ਖਤਮ ਕਰ ਦਿੱਤੀ ਗਈ। ਇਸ ਤਰ੍ਹਾਂ ਦੇ ਪਹਿਲਾਂ ਜਿਵੇਂ ਦੱਸਿਆ ਕਿ ਨੀਟ ਦੀ ਪ੍ਰੀਖਿਆ ਵਿੱਚ ਸੱਤ ਇਹੋ ਜਿਹੇ ਕੇਸ ਦਰਜ ਹੋਏ ਜਿਨ੍ਹਾਂ 'ਚ ਸਿੱਖ ਬੱਚੇ ਪੇਪਰ ਨਹੀਂ ਦੇ ਸਕੇ, ਉਹਨਾਂ ਨੂੰ ਰੋਕ ਦਿੱਤਾ ਗਿਆ। ਜੱਜਾਂ ਦੇ ਪੇਪਰ ਦੀ ਪ੍ਰੀਖਿਆ ਦੇ ਤਿੰਨ ਕੇਸ ਇਹੋ ਜਿਹੇ ਸਾਹਮਣੇ ਆਏ ਜਿਨ੍ਹਾਂ 'ਚ ਸਿੱਖਾਂ ਦੇ, ਖਾਸ ਕਰ ਘੱਟ ਗਿਣਤੀਆਂ 'ਚੋਂ ਸਿੱਖਾਂ ਦੇ ਨਾਮ ਕੱਟ ਦਿੱਤੇ ਗਏ। ਗੁਰਦੁਆਰਾ ਗੋਦੜੀ ਸਾਹਿਬ ਦੀ ਹੋਂਦ ਖਤਮ ਕਰ ਦਿੱਤੀ ਗਈ। ਗੁਰਦੁਆਰਾ ਗਿਆਨ ਗੋਦੜੀ ਸਾਹਿਬ ਤੋਂ ਇਲਾਵਾ ਗੁਰਦੁਆਰਾ ਡਾਂਗਮਾਰ ਸਾਹਿਬ ਦੀ ਹੋਂਦ ਖਤਮ ਕਰ ਦਿੱਤੀ ਗਈ। ਸਿੱਖ ਚੀਕਦੇ ਰਹੇ, ਸਿੱਖ ਕੂਕਦੇ ਰਹੇ, ਅਦਾਲਤਾਂ ਦਾ ਸਹਾਰਾ ਲੈਂਦੇ ਨੇ ਤਾਂ ਅਦਾਲਤਾਂ ਚੋਂ ਇਨਸਾਫ ਨਹੀਂ ਮਿਲ ਰਿਹਾ। ਹੋਂਦ ਚਿੱਲੜ ਕਮੇਟੀ, ਇੱਕ ਹੋਂਦ ਚਿੱਲੜ ਪਿੰਡ ਹੈ, ਹਰਿਆਣੇ ਦਾ ਹੀ ਪਿੰਡ ਹੈ, ਉੱਥੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ, ਕੱਲਾ ਕੋਹ ਕੋਹ ਕੇ ਨਹੀਂ ਮਾਰਿਆ ਗਿਆ, ਸਿੱਖ ਖਤਮ ਕਰ ਦਿੱਤੇ ਗਏ, ਉਹਨਾਂ ਦੀਆਂ ਜਾਇਦਾਦਾਂ ਜਾਂ ਸਾੜ ਦਿੱਤੀਆਂ ਗਈਆਂ ਜਾਂ ਲੁੱਟ ਲਈਆਂ ਗਈਆਂ, ਉਹਨਾਂ ਦਾ ਘਰ-ਬਾਰ ਸਾੜ ਦਿੱਤਾ ਗਿਆ, ਸਾੜਨ ਤੋਂ ਪਹਿਲਾਂ ਲੁੱਟ ਲਿਆ ਗਿਆ, ਜ਼ਰੂਰੀ ਤੇ ਕੀਮਤੀ ਚੀਜ਼ਾਂ ਸਾਰੀਆਂ ਉਹਨਾਂ ਨੇ ਲੁੱਟ ਲਈਆਂ। ਉਸ ਬਾਰੇ ਇਹ ਮੈਂ ਹੋਂਦ ਚਿੱਲੜ ਦਾ ਜ਼ਿਕਰ ਕਿਉਂ ਕੀਤਾ? ਅੱਜ ਮਨਵਿੰਦਰ ਸਿੰਘ ਗਿਆਸਪੁਰਾ ਜਿਉਂਦੇ ਨੇ, ਅੱਜ ਦਰਸ਼ਨ ਸਿੰਘ ਘੋਲੀਆ ਜਿਉਂਦੇ ਨੇ, ਅੱਜ ਉਹ ਜਿਹੜੇ ਮੌਕੇ ਦੇ ਗਵਾਹ ਨੇ ਉਹ ਜਿਉਂਦੇ ਨੇ ਤੇ ਇਹ ਗਵਾਹੀ ਭਰਦੇ ਨੇ ਕਿ ਦਸ ਸਾਲ ਭਾਜਪਾ ਦੀ ਸਰਕਾਰ ਹਰਿਆਣੇ ਦੇ ਵਿੱਚ ਰਹੀ ਤੇ ਹਰਿਆਣੇ ਦੀ ਭਾਜਪਾ ਸਰਕਾਰ ਜੇ ਆਪਣੇ ਆਪ ਨੂੰ ਸਿੱਖ ਹਿਤੈਸ਼ੀ ਕਹਾਉਂਦੀ ਹੈ, ਜੇ ਹਰਦੀਪ ਸਿੰਘ ਪੁਰੀ ਜੀ, ਜੇਕਰ ਮਨਜਿੰਦਰ ਸਿੰਘ ਸਰਸਾ ਜੀ, ਜੇਕਰ ਹਰਮੀਤ ਸਿੰਘ ਕਾਲਕਾ ਜੀ, ਜੇਕਰ ਆਰਪੀ ਸਿੰਘ ਜੀ ਜਾਂ ਹੋਰ ਭਾਜਪਾ ਆਗੂ ਭਾਜਪਾ ਨੂੰ ਸਿੱਖ ਹਿਤੈਸ਼ੀ ਕਹਾਉਂਦੇ ਨੇ, ਤਾਂ ਦਸ ਸਾਲ ਉਹਨਾਂ ਨੇ ਹੋਂਦ ਚਿੱਲੜ ਕਮੇਟੀ ਦੇ ਜਮਾਂ ਸਾਹਮਣੇ ਸ਼ੀਸ਼ੇ ਦੀ ਤਰ੍ਹਾਂ ਉਹਨਾਂ ਦੋਸ਼ੀਆਂ ਦੇ, ਕਾਤਲਾਂ ਦੇ ਗੁਨਾਹ ਸਾਹਮਣੇ ਆ ਜਾਣ ਦੇ ਬਾਵਜੂਦ ਇਨਸਾਫ ਕਿਉਂ ਨਹੀਂ ਦਵਾਇਆ? ਇਹ ਪਹਿਲਾ ਸਵਾਲ ਹੈ। ਸਿੱਖਾਂ ਦੀਆਂ ਨਸਲਾਂ ਬਰਬਾਦ ਕਰਨ ਦੀਆਂ ਧਮਕੀਆਂ ਦੇਣ ਵਾਲਾ ਉਹ ਗਾਇਕ ਹਨੀ ਸਿੰਘ, ਜਿਹਦੀ ਅੱਜ ਵੀ ਸੋਸ਼ਲ ਮੀਡੀਆ ਤੇ ਉਹ ਵਾਇਰਲ ਹੋ ਰਹੀ ਹੈ ਵੀਡੀਓ ਕਲਿੱਪ, ਉਹਦੇ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਕੀ ਉਹ ਦੇਸ਼ ਵਿਰੋਧੀ ਨਹੀਂ? ਕੀ ਉਹ ਸਮਾਜ ਵਿਰੋਧੀ ਨਹੀਂ? ਕੀ ਉਹ ਪੰਥ ਵਿਰੋਧੀ ਨਹੀਂ? ਕੀ ਉਹ ਇਨਸਾਨੀਅਤ ਵਿਰੋਧੀ ਨਹੀਂ? ਕੀ ਉਹ ਮਨੁੱਖਤਾ ਵਿਰੋਧੀ ਨਹੀਂ? ਉਹ ਕੜੇ ਤੇ ਕਕਾਰ ਬਾਰੇ ਕੀ ਕੁਝ ਬੋਲ ਰਿਹਾ? ਸਕੂਲਾਂ ਕਾਲਜਾਂ ਵਿੱਚ ਸਿੱਖ ਬੱਚਿਆਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਪੰਜਾਬੀ ਤੱਕ ਬੋਲਣ ਤੇ ਪਾਬੰਦੀ ਹੈ, ਜੁਰਮਾਨੇ ਕੀਤੇ ਜਾ ਰਹੇ ਨੇ, ਉਦੋਂ ਚੁੱਪ ਨੇ ਸਾਰੇ ਭਾਜਪਾ ਆਗੂ, ਚੁੱਪ ਨੇ ਕਿਉਂ? ਗੁਰਦੁਆਰਾ ਸਾਹਿਬ ਦੀ ਹੋਂਦ ਖਤਮ ਕਰਨ ਬਾਰੇ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਅਸਾਮ ਉੱਪਰ ਕਬਜ਼ਾ ਕਰਨ ਬਾਰੇ, ਇਹਦੇ ਬਾਰੇ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਤੇ ਬਾਦਲ ਦਲ ਦੇ ਆਗੂ ਸਿਰਫ ਖਾਨਾ ਪੂਰਤੀ ਕਰਦੇ ਨੇ, ਜਿਹੜੀ ਉਹ ਸਿਰਫ ਤੇ ਸਿਰਫ ਕੀ ਕਹਿੰਦੇ ਨੇ ਕਿ ਇਹ ਕੁਝ ਬਰਦਾਸ਼ਤ ਨਹੀਂ ਕੀਤਾ ਜਾਊਗਾ, ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਸ਼੍ਰੋਮਣੀ ਕਮੇਟੀ ਦਾ ਵਫਦ ਉੱਥੇ ਜਾਊਗਾ। ਸਿਰਫ ਖਾਨਾ ਪੂਰਤੀ ਤੱਕ, ਨਾ ਅਦਾਲਤ ਦਾ ਸਹਾਰਾ ਲਿਆ ਜਾਂਦਾ, ਨਾ ਉਹਨਾਂ ਨੂੰ ਇਨਸਾਫ ਦਵਾਇਆ ਜਾਂਦਾ। ਹੁਣ ਸੁਖਬੀਰ ਸਿੰਘ ਬਾਦਲ, ਜਿਹੜੇ ਭਾਜਪਾ ਤੇ ਆਰਐਸਐਸ ਨਾਲ ਲੰਮਾ ਸਮਾਂ ਬਗਲਗੀਰ ਰਹੇ ਨੇ, ਉਹਨਾਂ ਦਾ ਬਿਆਨ ਸੁਣ ਲਓ। ਉਹ ਕਹਿੰਦੇ ਨੇ, ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਚਾਰ ਸਾਡੀਆਂ ਸਰਮੌਰ ਤੇ ਸਤਿਕਾਰਤ ਸੰਸਥਾਵਾਂ ਨੇ ਜਿਨ੍ਹਾਂ ਉੱਪਰ ਆਰਐਸਐਸ ਤੇ ਬੀਜੇਪੀ ਨੇ ਕਬਜ਼ਾ ਕਰ ਰਿਹਾ। ਇਹ ਮੈਂ ਨਹੀਂ ਕਹਿੰਦਾ, ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ। ਜਦੋਂ ਸਿੱਖ ਚਿੰਤਕ, ਪੰਥ ਦਰਦੀ, ਪੰਥਕ ਵਿਦਵਾਨ ਚੀਕਦੇ ਸਨ ਤੇ ਵਾਰ-ਵਾਰ ਕੁਰਲਾਉਂਦੇ ਸਨ ਇਹ ਕੁਝ ਹੋ ਰਿਹਾ, ਉਦੋਂ ਸੁਖਬੀਰ ਸਿੰਘ ਬਾਦਲ ਚੁੱਪ ਸਨ, ਪਰ ਅੱਜ ਉਹ ਕਹਿ ਰਹੇ ਨੇ। ਹੁਣ ਤਰਵਿੰਦਰ ਸਿੰਘ ਇੱਕ ਭਾਜਪਾ ਦਾ ਆਗੂ ਹੈ, ਉਹਨੇ ਧਮਕੀ ਦਿੱਤੀ ਹੈ ਰਾਹੁਲ ਗਾਂਧੀ ਨੂੰ, ਕਹਿੰਦਾ ਬਾਜ ਆ ਜਾ, ਨਹੀਂ ਤਾਂ ਤੇਰਾ ਹਸ਼ਰ ਵੀ ਤੇਰੀ ਦਾਦੀ ਵਾਲਾ ਹੋਵੇਗਾ। ਕੀ ਉਹਦੇ ਖਿਲਾਫ ਕਾਰਵਾਈ ਨਹੀਂ ਬਣਦੀ? ਮੈਂ ਰਾਹੁਲ ਗਾਂਧੀ ਦਾ ਸਮਰਥਕ ਨਹੀਂ, ਨਾ ਮੈਂ ਰਾਹੁਲ ਗਾਂਧੀ ਦੇ ਕੋਈ ਪੱਖ ਦੀ ਗੱਲ ਕਰ ਰਿਹਾ, ਪਰ ਜੇਕਰ ਕੋਈ ਦੇਸ਼ ਦੇ ਵਿਰੋਧ 'ਚ ਜਾਂ ਇਸ ਤਰ੍ਹਾਂ ਦੀ ਇਨਸਾਨੀਅਤ ਦੇ ਵਿਰੋਧ ਦੇ ਵਿੱਚ ਗੱਲ ਕਰਦਾ ਤਾਂ ਉਹ ਰਾਹੁਲ ਗਾਂਧੀ ਦੇ ਦਿੱਲੀ ਵਾਲੇ ਘਰ ਮੂਹਰੇ ਧਰਨਾ ਦੇਣ ਵਾਲੇ ਭਾਜਪਾ ਆਗੂ ਇਸ ਬਾਰੇ ਕੀ ਪ੍ਰਤੀਕਰਮ ਦੇਣਗੇ, ਉਹਦੀ ਅਸੀਂ ਜ਼ਰੂਰ ਉਡੀਕ ਕਰਾਂਗੇ। ਹੁਣ ਆਪਾਂ ਗੱਲ ਕਰੀਏ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਦੀ। ਇਹਦਾ ਜ਼ਿਕਰ ਕਰਨਾ ਜ਼ਰੂਰੀ ਹੈ। ਕਿਉਂ? ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਕਦਮ ਚੁੱਕਿਆ। ਜੇ ਕੋਈ ਚੰਗਾ ਕੰਮ ਕਰਦਾ, ਉਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਹੋਰ ਬਹੁਤ ਸਾਰੇ ਸਾਡੇ ਸਿੱਖ ਵਕੀਲਾਂ ਨੇ ਮੁੱਦਾ ਚੁੱਕਿਆ ਤੇ ਉਹਦੀ ਰਿਲੀਜ਼ ਛੇ ਸਤੰਬਰ ਨੂੰ ਹੋਣੀ ਸੀ, ਉਹ ਰੁਕ ਗਈ। ਪਰ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਬਾਰੇ ਮੈਂ ਦੋ ਤਿੰਨ ਗੱਲਾਂ ਸਾਂਝੀਆਂ ਕਰਨੀਆਂ ਜ਼ਰੂਰੀ ਸਮਝਦਾ। ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਹੀ ਨਹੀਂ, ਹੋਰ ਬਹੁਤ ਸਾਰੀਆਂ ਸਿੱਖ ਵਿਰੋਧੀ ਜਾਂ ਸਿੱਖਾਂ ਨੂੰ ਮਜ਼ਾਕ ਦਾ ਪਾਤਰ ਦਿਖਾਉਣ ਵਾਲੀਆਂ ਫਿਲਮਾਂ ਰਿਲੀਜ਼ ਹੋਈਆਂ। ਇਹਦੇ ਵਿੱਚ ਸੌਦਾ ਸਾਧ ਦੀਆਂ ਵੀ ਦੋ ਫਿਲਮਾਂ, M S G Messenger of God, ਉਹਦੇ ਬਾਰੇ ਵੀ ਜ਼ਿਕਰ ਕੀਤਾ ਜਾ ਸਕਦਾ, ਸਿੱਖਾਂ ਦਾ ਮਜ਼ਾਕ ਉਡਾਇਆ ਗਿਆ, ਉਹ ਰਿਲੀਜ਼ ਹੁੰਦੀਆਂ ਰਹੀਆਂ। ਅਕਸ਼ੇ ਕੁਮਾਰ ਦੀ ਫਿਲਮ ਸਿੰਘ is bling, ਉਹ ਰਿਲੀਜ਼ ਹੋਈ, ਪਹਿਲਾਂ ਵਿਰੋਧ ਹੋਇਆ, ਪਰ ਫਿਰ ਕਿਉਂਕਿ ਸੈਂਟਰ ਸਰਕਾਰ ਨਾਲ ਸੀ, ਸਿੱਖ ਵਿਰੋਧੀ ਏਜੰਸੀਆਂ ਉਹਦੇ ਨਾਲ ਸਨ। ਪਰ ਅੱਜ ਜੇਕਰ ਸਿੱਖਾਂ ਦੇ ਪੱਖ ਦੀ ਕੋਈ ਫਿਲਮ ਬਣਦੀ ਹੈ, ਉਹਨੂੰ ਜਾਂ ਰੋਕ ਲਿਆ ਜਾਂਦਾ, ਸੈਂਸਰ ਲਾ ਦਿੱਤਾ ਜਾਂਦਾ, ਜਾਂ ਉਹਦੀ ਕਟਿੰਗ ਕਰਕੇ ਉਹ ਜਮਾਂ ਬੇਸੁਆਦੀ ਬਣਾ ਦਿੱਤੀ ਜਾਂਦੀ ਹੈ ਕਿ ਉਹਦੀ ਸਾਰੀ ਕਹਾਣੀ ਤੱਥਹੀਣ ਹੋ ਜਾਵੇ। ਤਾਂ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਬਾਰੇ। ਉਹਦੀ ਬੇਸ਼ੱਕ ਰੁਕ ਗਈ ਹੈ, ਪਰ ਮੈਨੂੰ ਯਾਦ ਆਉਂਦਾ ਰਾਮਾਨੰਦ ਸਾਗਰ ਰਮਾਇਣ ਸੀਰੀਅਲ ਬਣਾਉਣ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆਉਂਦਾ। ਇਹ ਮੈਂ ਕਿਹਦੇ ਪੜ੍ਹਿਆ ਸੀ? ਮਹੀਨਾਵਾਰੀ ਮਾਸਿਕ ਸਪੋਕਸਮੈਨ ਰਸਾਲੇ ਵਿੱਚ ਇੱਕ ਬਹੁਤ ਵੱਡਾ ਆਰਟੀਕਲ ਛਪਿਆ ਸੀ। ਉਸ ਆਰਟੀਕਲ ਦੇ ਵਿੱਚ ਉਹਨੇ ਲਿਖਿਆ ਸੀ, ਉਹ ਕਹਿੰਦੇ ਨੇ ਬਈ ਜਵਾਬ ਦਿਓ, ਰਾਮਾਨੰਦ ਸਾਗਰ ਨੇ ਰਮਾਇਣ ਸੀਰੀਅਲ ਬਣਾਉਣ ਤੋਂ ਪਹਿਲਾਂ ਗੁਰਚਰਨ ਸਿੰਘ ਟੌਹੜਾ ਜੀ ਕੋਲ ਬੇਨਤੀ ਕੀਤੀ, ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰਾਂ ਕੋਲ, ਇੱਕ ਇੱਕ ਕੋਲ ਜਾ ਕੇ, ਤਖਤਾਂ ਦੇ ਜਥੇਦਾਰਾਂ ਕੋਲ, ਕਿ ਸਿੱਖ ਕਿਰਦਾਰ ਬਹੁਤ ਉੱਚਾ ਹੈ, ਗਜ਼ਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਦੇ ਭਾਅ ਵਿਕਦੀਆਂ ਗੈਰਾਂ ਦੀਆਂ ਧੀਆਂ ਨੂੰ ਸੁਰੱਖਿਅਤ ਬਚਾ ਕੇ ਸੁਰੱਖਿਅਤ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣ ਦਾ ਇਤਿਹਾਸ ਕਿਤਾਬਾਂ 'ਚ ਦਰਜ ਹੈ, ਉਹ ਅਸੀਂ ਇੱਕ ਟੀਵੀ ਸੀਰੀਅਲ ਰਾਹੀਂ ਦਿਖਾਉਣਾ ਚਾਹੁੰਦੇ ਆ।
ਤਾਂ ਕਿ ਬਹੁਤ ਸਾਰੇ ਜਿਹੜੇ ਸਾਡੇ ਜੁਝਾਰੂ ਹੋਏ ਨੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਿਲਕੁਲ ਵਿਤਕਰੇਬਾਜ਼ੀ ਤੋਂ ਰਹਿਤ ਰਾਜ ਗਿਣਿਆ ਗਿਆ ਸੀ। ਹਰੀ ਸਿੰਘ ਨਲੂਆ ਜੀ ਦੇ ਕਾਰਨਾਮੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕਾਰਨਾਮੇ, ਜੱਸਾ ਸਿੰਘ ਰਾਮਗੜੀਆ ਜੀ, ਜੱਸਾ ਸਿੰਘ ਆਹਲੂਵਾਲੀਆ ਜੀ, ਬਘੇਲ ਸਿੰਘ ਜਿਨ੍ਹਾਂ ਨੇ ਤਿੰਨ ਵਾਰ ਦਿੱਲੀ ਜਿੱਤੀ ਸੀ। ਉਹ ਕਹਿੰਦੇ ਜਿਉ ਜੀ ਦਿੱਲੀ ਮਾਰੀ, ਜਿਉ ਜੀ ਬਿੱਲੀ ਮਾਰੀ, ਸਾਨੂੰ ਇੱਕ ਸਮਾਨ ਲੱਗਦੀ ਹੈ। ਦਿੱਲੀ ਜਿੱਤਣ ਤੋਂ ਬਾਅਦ ਵੀ ਉਹ ਛੱਡ ਦਿੰਦੇ ਸਨ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਬਜ਼ਾ ਨਹੀਂ ਕਰਨਾ। ਉਹਨਾਂ ਦਾ ਅਸੀਂ ਕਿਰਦਾਰ ਦਿਖਾਉਣਾ ਚਾਹੁੰਦੇ ਹਾਂ। ਰਾਮਾਨੰਦ ਸਾਗਰ ਨੇ ਮਿੰਨਤਾਂ ਕੀਤੀਆਂ, ਤਰਲੇ ਕੀਤੇ, ਵਾਸਤੇ ਪਾਏ, ਲੇਲੜੀਆਂ ਕੱਢੀਆਂ, ਪਰ ਮੈਂ ਨਾ ਮਾਨੂ ਵਾਲੀ ਰਾਤ ਕਿ ਸਾਡੇ ਸਿੱਖ ਕਿਰਦਾਰ ਕੌਣ ਨਿਭਾਊਗਾ, ਪਹਿਲਾਂ ਉਹ ਸਾਨੂੰ ਦਿਖਾਓ, ਅਸੀਂ ਦੇਖਾਂਗੇ। ਉਹ ਸ਼ਰਾਬ ਨਾ ਪੀਂਦਾ ਹੋਵੇ, ਆਹ ਨਾ ਕਰਦਾ ਹੋਵੇ, ਉਹ ਨਾ ਕਰਦਾ ਹੋਵੇ। ਬੀ ਆਰ ਚੋਪੜਾ ਜੀ ਆਉਂਦੇ ਨੇ, ਉਹ ਮਹਾਂਭਾਰਤ ਸੀਰੀਅਲ ਸ਼ੁਰੂ ਕਰਨ ਤੋਂ ਪਹਿਲਾਂ ਫਿਰ ਗੁਰਚਰਨ ਸਿੰਘ ਟੌਹੜਾ ਜੀ ਕੋਲ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰਾਂ ਕੋਲ, ਫਿਰ ਤਖਤਾਂ ਦੇ ਜਥੇਦਾਰਾਂ ਕੋਲ ਜਾਂਦੇ ਨੇ। ਉਹ ਮਿੰਨਤ ਤਰਲਾ ਕਰਦੇ ਨੇ ਕਿ ਮੈਂ ਸਿੱਖ ਕਿਰਦਾਰ ਦਿਖਾਉਣਾ ਚਾਹੁੰਦਾ, ਮੈਂ ਖੁਦ ਪੰਜਾਬੀ ਹਾਂ, ਮੈਂ ਚਾਹੁੰਦਾ ਕਿ ਪੰਜਾਬੀਆਂ ਦਾ ਨਾਂ ਦੁਨੀਆ ਦੇ ਕੋਨੇ-ਕੋਨੇ ਤੱਕ ਰੋਸ਼ਨ ਹੋਵੇ। ਪਰ ਨਹੀਂ, ਉਹ ਨਹੀਂ ਮੰਨਣ ਦਿੱਤਾ ਗਿਆ। ਅੱਜ ਰਮਾਇਣ ਸੀਰੀਅਲ ਤੇ ਮਹਾਂਭਾਰਤ ਸੀਰੀਅਲ ਕਮਾਈ ਵਾਲੇ, ਆਮਦਨ ਵਾਲੇ ਤਾਂ ਰਿਕਾਰਡ ਉਹਨੇ ਤੋੜਨੇ ਹੀ ਤੋੜਨੇ ਸੀ, ਪਰ ਰਮਾਇਣ ਦਾ ਵਿਚਲਾ ਜਿਹੜਾ ਸੱਚ ਤੇ ਮਹਾਂਭਾਰਤ ਦਾ ਸੱਚ ਇਹ ਬਹੁਤ ਸਾਰੇ ਲੋਕਾਂ ਕੋਲ ਹੈ ਨਹੀਂ ਸੀ। ਲੋਕਾਂ ਨੇ ਦੇਖਿਆ, ਉਹਨਾਂ ਨੂੰ ਪਤਾ ਲੱਗਾ ਕਿਉਂ ਇਹ ਬਹੁਤ ਵੱਡੀ ਗਲਤੀ ਸੀ, ਬੱਜਰ ਗਲਤੀ ਸੀ, ਇਹ ਮੰਨ ਲੈਣੀ ਚਾਹੀਦੀ ਹੈ। ਹੁਣ ਆਪਾਂ ਆਈਏ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਦੇ ਵਰਤਮਾਨ ਸਰੋਕਾਰਾਂ ਨਾਲ ਜੁੜੀਆਂ ਗੱਲਾਂ। ਬਹੁਤ ਸਾਰੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਵੈਸੇ ਮੈਂ ਗੁਰਪ੍ਰੀਤ ਸਿੰਘ ਘੁੱਗੀ ਜੀ ਬੜੇ ਸਤਿਕਾਰਯੋਗ ਨੇ, ਜਸਵਿੰਦਰ ਭੱਲਾ ਜੀ ਨੇ, ਦਿਲਜੀਤ ਦੋਸਾਂਝ ਜੀ ਨੇ, ਗਿੱਪੀ ਗਰੇਵਾਲ ਜੀ ਨੇ, ਬਹੁਤ ਸਾਰੇ ਨੇ, ਮੈਂ ਸਾਰਿਆਂ ਦਾ ਨਾਂ ਲੈਣਾ ਸ਼ਾਇਦ ਭੁੱਲ ਜਾਂ, ਪਰ ਉਹ ਕਾਮੇਡੀ ਫਿਲਮਾਂ ਬਣਾ ਰਹੇ ਨੇ। ਇਹ ਕਾਮੇਡੀ ਫਿਲਮਾਂ ਕਦੋਂ ਤੱਕ? ਉਹ ਸਿੱਖ ਕਿਰਦਾਰ ਕਿਉਂ ਨਹੀਂ ਦਿਖਾਉਣਾ ਚਾਹੁੰਦੇ? ਚਾਰ ਸਾਹਿਬਜ਼ਾਦੇ ਫਿਲਮ ਚੱਲੀ, ਕੱਲੇ ਪੰਜਾਬੀਆਂ ਨੇ ਨਹੀਂ, ਗੈਰ ਪੰਜਾਬੀਆਂ ਨੇ ਵੀ ਸਲਾਹੀ ਉਸਤਤ ਕੀਤੀ। ਅੱਜ ਇਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਭੁੱਲ ਜਾਓ ਹੁਣ ਕਾਮੇਡੀ ਫਿਲਮਾਂ ਨੂੰ, ਬਹੁਤ ਕਾਮੇਡੀਅਨ ਹੋ ਗਈ। ਭਾਵੇਂ ਕੋਈ ਸਿੱਖ ਨੌਜਵਾਨ ਵਿਦਿਆਰਥੀ ਜਾਂ ਵਿਦਿਆਰਥਣ, ਨੌਜਵਾਨ ਲੜਕਾ ਜਾਂ ਲੜਕੀ, ਉਹ ਖੇਡਾਂ ਦੇ ਖੇਤਰ 'ਚ ਮੱਲਾਂ ਮਾਰਦਾ, ਉਹ ਵਾਤਾਵਰਣ ਦੇ ਖੇਤਰ 'ਚ ਮੱਲਾਂ ਮਾਰਦਾ, ਉਹ ਸੱਭਿਆਚਾਰ ਦੇ ਖੇਤਰ 'ਚ ਮੱਲਾਂ ਮਾਰਦਾ, ਉਹ ਪੰਥਕ ਖੇਤਰ 'ਚ, ਧਾਰਮਿਕ ਖੇਤਰ 'ਚ ਮੱਲਾਂ ਮਾਰਦਾ, ਉਹਨੂੰ ਦਿਖਾਓ। ਸਾਡੇ ਪੁਰਾਣੇ ਜਿਹੜੇ ਉਹ ਸਿੱਖ ਯੋਧੇ, ਜਿਹੜੇ ਮੈਂ ਫਿਰ ਦੁਹਰਾਉਣ ਲੱਗਾ, ਗਜਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਦੇ ਭਾਅ ਵਿਕਦੀਆਂ ਗੈਰਾਂ ਦੀਆਂ ਧੀਆਂ ਨੂੰ ਸੁਰੱਖਿਅਤ ਬਚਾ ਕੇ ਸੁਰੱਖਿਅਤ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣ ਵਾਲਾ ਸਾਡਾ ਇਤਿਹਾਸ ਕੌਣ ਦਿਖਾਊਗਾ? ਇਹ ਫਿਲਮਾਂ ਰਾਹੀਂ, ਟੀਵੀ ਟੀਵੀ ਸੀਰੀਅਲ ਰਾਹੀਂ ਜੇ ਸਾਹਮਣੇ ਆ ਗਿਆ ਤਾਂ ਫਿਰ ਕੰਗਨਾ ਰਣੌਤ ਵਰਗੀਆਂ ਦਰਜਨਾਂ ਹੋਰ ਕੋਲੋਂ ਪੈਸਾ ਲਾ ਕੇ, ਖੁਦ ਸਕ੍ਰਿਪਟ ਲਿਖ ਕੇ, ਉਹਦੀਆਂ ਕਹਾਣੀਆਂ ਲਿਖ ਕੇ ਜਿੰਨੀਆਂ ਮਰਜ਼ੀ ਫਿਲਮਾਂ ਬਣਾਈ ਜਾਣ, ਉੱਤੇ ਕਿਸੇ ਨੇ ਯਕੀਨ ਨਹੀਂ ਕਰਨਾ, ਪਰ ਉਹਦੇ ਲਈ ਸਾਨੂੰ ਬਣਦੀ ਜ਼ਿੰਮੇਵਾਰੀ ਨਿਭਾਉਣੀ ਪਊਗੀ। ਅੱਜ ਜੋਗਿੰਦਰ ਸਿੰਘ ਸਪੋਕਸਮੈਨ ਉੱਚਾ ਦਰ ਬਾਬੇ ਨਾਨਕ ਦਾ ਬਣਾਉਂਦਾ, ਸੌ ਕਰੋੜੀ ਪ੍ਰੋਜੈਕਟ ਹੈ। ਚਾਹੀਦਾ ਤਾਂ ਇਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਰਾਂ ਸੌ ਕਰੋੜ ਰੁਪਈਆ ਇੱਕ ਸਾਲ ਦੀ ਆਮਦਨ ਵਾਲੀ ਉਹ ਜਥੇਬੰਦੀ, ਉਹ ਚਾਹੁੰਦੀ ਬਈ ਪਾਸੇ ਹੋ ਜਾਓ, ਇਹਨੂੰ ਅਸੀਂ ਬਣਾਵਾਂਗੇ। ਉਹਦੇ 'ਚ ਕੀ ਕੁਝ ਦਿਖਾਇਆ ਗਿਆ? ਉਹ ਕੋਈ ਗੁਰਦੁਆਰਾ ਨਹੀਂ, ਉਹ ਕੋਈ ਇਹ ਨਹੀਂ ਬਈ ਤੁਸੀਂ ਉੱਥੇ ਜਾ ਕੇ ਤੇ ਇਹ ਕਹੋ ਬਈ ਦਰਸ਼ਨ ਕਰਕੇ ਮੁੜਨਾ ਨਹੀਂ। ਉੱਥੇ ਬਾਬੇ ਨਾਨਕ ਦੇ ਅਸਲ ਫਲਸਫੇ ਦੀ ਗੱਲ ਕੀਤੀ ਗਈ ਹੈ। ਚਾਰ ਤੋਂ ਪੰਜ ਘੰਟੇ ਦੇਖਣ ਤੇ ਲੱਗਦੇ ਨੇ ਉਸ ਮਿਊਜ਼ੀਅਮ ਤੇ, ਪਰ ਨਹੀਂ, ਅਸੀਂ ਉਹ ਮਿਊਜ਼ੀਅਮ ਨਹੀਂ ਬਣਨ ਦੇਣਾ। ਪਹਿਲੇ ਦਿਨ ਤੋਂ ਉਹਦਾ ਵਿਰੋਧ ਸ਼ੁਰੂ ਹੋ ਗਿਆ। ਕਿਹਨੇ ਕੀਤਾ? ਸਿੱਖ ਸ਼ਕਲਾਂ ਵਾਲਿਆਂ ਨੇ। ਉਹਨਾਂ ਸਿੱਖ ਸ਼ਕਲਾਂ ਵਾਲਿਆਂ ਨੇ ਬੇਸ਼ੱਕ ਭਾਜਪਾ ਨਾਲ ਭਾਈਵਾਲੀ ਸੀ, ਆਰਐਸਐਸ ਨਾਲ ਭਾਈਵਾਲੀ ਸੀ, ਉਹਨਾਂ ਕਰਕੇ ਕੀਤਾ, ਪਰ ਕੌਣ ਆ ਕਸੂਰਵਾਰ, ਕੌਣ ਆ ਜ਼ਿੰਮੇਵਾਰ, ਇਹਦੇ ਬਾਰੇ ਕਮੈਂਟ ਜ਼ਰੂਰ ਕਰੋ। ਪਰ ਕਮੈਂਟ ਤੁਹਾਡਾ ਸੱਭਿਅਕ ਭਾਸ਼ਾ ਵਿੱਚ ਹੋਵੇ। ਅਸੱਭਿਅਕ ਭਾਸ਼ਾ ਵਿੱਚ ਕੀਤੇ ਗਏ ਕਮੈਂਟ ਦਾ ਜਵਾਬ ਵੀ ਫਿਰ ਬਰਦਾਸ਼ਤ ਕਰ ਲਿਓ, ਉਸੇ ਤਰ੍ਹਾਂ ਹੀ ਬਰਦਾਸ਼ਤ ਕਰਨਾ ਪਊਗਾ ਤੇ ਉਵੇਂ ਹੀ ਦੱਸਣਾ ਪਊਗਾ। ਬਸ ਇੱਕ ਦੋ ਗੱਲਾਂ ਆਪਾਂ ਹੋਰ ਕਰਕੇ ਤੁਹਾਡੇ ਨਾਲ ਇਹ ਗੱਲ ਆਪਾਂ ਖਤਮ ਕਰੀਏ ਕਿ ਅੱਜ ਸਾਨੂੰ ਉਹਨਾਂ ਲੋਕਾਂ ਮਗਰ ਨਹੀਂ ਲੱਗਣਾ ਚਾਹੀਦਾ ਜਿਹੜੇ ਕਹਿੰਦੇ ਨੇ ਪੰਥ ਖਤਰੇ 'ਚ ਹੈ, ਹਿੰਦੂ ਖਤਰੇ 'ਚ ਹੈ, ਮੁਸਲਮ ਖਤਰੇ 'ਚ ਹੈ, ਸਿੱਖ ਖਤਰੇ 'ਚ ਹੈ। ਕੋਈ ਨਹੀਂ ਖਤਰੇ, ਖਤਰੇ 'ਚ ਉਹਨਾਂ ਦੀਆਂ ਕੁਰਸੀਆਂ ਨੇ, ਉਹਨਾਂ ਤੋਂ ਬਚ ਕੇ ਰਹੋ। ਇਸ ਲਈ ਭਾਈਚਾਰਕ ਸਾਂਝ ਮਜ਼ਬੂਤ ਰਹਿਣੀ ਚਾਹੀਦੀ ਹੈ। ਪਰ ਜੇਕਰ ਰਾਹੁਲ ਗਾਂਧੀ ਨੇ ਉੱਥੇ ਜਾ ਕੇ ਕਹਿਤਾ ਬਈ ਸਿੱਖ ਦੀ ਪੱਗ ਤੇ ਪਾਬੰਦੀ ਲੱਗ ਸਕਦੀ ਹੈ, ਕੜੇ ਤੇ ਪਾਬੰਦੀ ਲੱਗ ਸਕਦੀ ਹੈ, ਤਾਂ ਨਿਰੀਆਂ ਉਦਾਹਰਨਾਂ ਤੁਹਾਨੂੰ ਦਿੱਤੀਆਂ ਕਿ ਸਿੱਖ ਵਿਦਿਆਰਥੀ ਵਿਦਿਆਰਥਣਾਂ ਨੂੰ ਕੜਾ ਪਾਉਣ ਤੋਂ, ਇਮਤਿਹਾਨਾਂ 'ਚ ਬੈਠਣ ਤੋਂ ਰੋਕ ਦਿੱਤਾ ਜਾਂਦਾ, ਉਹਨਾਂ ਦੇ ਭਵਿੱਖ ਨਾਲ ਖਿਲਵਾੜ ਕੀਤਾ ਜਾਂਦਾ। ਇਸ ਤਰ੍ਹਾਂ ਦੀਆਂ ਬਹੁਤ ਥੋੜੀਆਂ ਤੇ ਚੋਣਵੀਆਂ ਮੈਂ ਉਦਾਹਰਨਾਂ ਦਿੱਤੀਆਂ ਨੇ, ਨਿਰੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ ਕਿਵੇਂ ਸਿੱਖ ਕਿਰਦਾਰ ਨਾਲ ਜਾਂ ਘੱਟ ਗਿਣਤੀਆਂ ਨਾਲ ਵਿਤਕਰਾ ਹੋ ਰਿਹਾ, ਉੱਥੇ ਬੋਲਣਾ ਚਾਹੀਦਾ। ਬੀ ਬੀ ਐਮ ਬੀ, ਇਹ ਬਿਆਸ ਭਾਖੜਾ ਮੈਨੇਜਮੈਂਟ ਬੋਰਡ, ਉਹਦੇ ਪੰਜਾਬ ਦੀ ਨੁਮਾਇੰਦਗੀ ਖਤਮ ਕਰ ਦਿੱਤੀ ਗਈ, ਭਾਜਪਾ ਆਗੂ ਚੁੱਪ ਹੈ। ਚਲੋ, ਇਸ ਤਰ੍ਹਾਂ ਦੇ ਨਿਰੇ ਹੋਰ ਨੇ। ਵੀਡੀਓ ਲੰਮੀ ਹੋਣ ਦੇ ਡਰੋਂ ਮੈਂ ਮਾਫੀ ਚਾਹੁੰਦਾ, ਬੰਦ ਕਰਨਾ ਚਾਹੁੰਦਾ, ਪਰ ਇਸ ਬਾਰੇ ਆਪੋ ਆਪਣਾ ਕਮੈਂਟ ਜ਼ਰੂਰ ਦਿਓ, ਦਿਓ ਸੱਭਿਅਕ ਭਾਸ਼ਾ ਵਿੱਚ। ਜੇ ਗੱਲ ਚੰਗੀ ਲੱਗੇ ਤਾਂ ਅਗਾਂਹ ਵੀ ਸ਼ੇਅਰ ਕਰ ਦਿਓ, ਪਰ ਤੁਹਾਡਾ ਕਮੈਂਟ ਉਹ ਹੋਵੇ ਜਿਹੜੇ ਮਾਂ, ਧੀ, ਭੈਣ, ਭਰਾ ਸਾਰੇ ਰਲ ਕੇ ਪੜ੍ਹ ਸਕਣ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਇਹਦੇ ਬਾਰੇ ਵੱਧ ਤੋਂ ਵੱਧ ਲਾਈਕ, ਕਮੈਂਟ, ਪ੍ਰਤੀਕਰਮ ਪ੍ਰਤੀਕਰਮ ਤੁਸੀਂ ਜ਼ਰੂਰ ਕਰਨੇ ਨੇ ਤਾਂ ਕਿ ਤੁਹਾਡੇ ਪ੍ਰਤੀਕਰਮਾਂ ਤੋਂ ਅਸੀਂ ਵੀ ਸੁਝਾਅ ਲੈ ਸਕੀਏ ਤੇ ਤੁਹਾਡੇ ਸੁਝਾਅ ਹੋਰਨਾਂ ਨੂੰ ਵੀ ਪ੍ਰਭਾਵਿਤ ਕਰ ਸਕਣ। ਫੇਰ ਮਿਲਾਂਗੇ ਕਿਸੇ ਹੋਰ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।